ਕੋਈ ਪ੍ਰੋਬਲਮ ਤੇ ਨਹੀਂ?
ਓਏ ਯਾਰ ਉੱਪਰ।
ਪਹਿਲੀ ਵਾਰੀ ਦੇਖਦੇ ਹੋਵੋਗੇ ਕਿ ਇਸ ਤਰੀਕੇ ਦੇ ਨਾਲ
ਡਾਕਟਰ ਸਾਹਿਬ ਥੋੜਾ ਪਿੱਛੇ, ਡਾਕਟਰ ਸਾਹਿਬ, ਡਾਕਟਰ ਸਾਹਿਬ ਥੋੜਾ ਪਿੱਛੇ। ਓ ਯਾਰ ਮਨੋਜ ਕੀ ਕਰਨ ਡਿਆ?
ਪ੍ਰਧਾਨ ਆ, ਹਾਂ, ਪ੍ਰਧਾਨ ਨਾ ਉਹਨਾਂ ਨੂੰ ਪੁੱਛ, ਉਹਨਾਂ ਨੂੰ ਚਾਹੀਦਾ ਨਾ ਇਹ ਕਰਨਾ। ਸਾਰੀ ਦਿਹਾੜੀ ਜਾਮ ਲੱਗਾ ਰਹਿੰਦਾ ਇੱਥੇ।
ਠੀਕ ਕਰ ਲੈਂਦੇ, ਉੱਥੇ ਉਹੀ ਗੱਲ ਕਰਨਗੇ। ਆ ਜਾਓ, ਤੁਸੀਂ ਵੀ ਆ ਜਾਓ।
ਮੈਂ ਉੱਥੇ ਜਾਂਦਾ ਨਹੀਂ ਕਿਉਂਕਿ
ਚਲੋ ਮੈਂ ਕਰ ਲੈਂਦੇ ਉੱਥੇ ਤੁਹਾਡਾ, ਕੋਈ ਕਰੋ, ਮੈਂ ਕਰ ਲੈਂਦੇ।
ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਹੈ। ਜੇਕਰ ਕੋਈ ਉੱਚ ਅਧਿਕਾਰੀ ਪਹੁੰਚਦਾ ਹੈ, ਲੋਕਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ
ਨੇ ਔਰ ਆਪਣੇ ਆਪ ਦੇ ਵਿੱਚ
ਜਿਹੜੀਆਂ ਸੁਧਾਰ ਜਿਹੜੇ ਨੇ ਉਹ ਕਰਨ ਦੀਆਂ ਤਿਆਰੀਆਂ ਜਿਹੜੀਆਂ ਉਹ ਖਾਸ ਤੌਰ ਤੇ ਕੀਤੀਆਂ ਜਾ ਰਹੀਆਂ ਨੇ। ਇੱਕ ਐਸੇ ਕਦਮ ਦੀ ਸਰਾਹਨਾ ਕੀਤੀ ਜਾ ਰਹੀ ਹੈ ਜਿਹੜਾ ਕਦਮ ਚੁੱਕਿਆ ਗਿਆ ਵਾ, ਕਿਉਂਕਿ ਬੜੇ ਤੁਸੀਂ ਦੇਖਦੇ ਹੋਵੋਗੇ ਕਿ ਜਿੱਥੇ
ਸੌਰੀ, ਮੈਂ ਲੇਟ ਹੋ ਗਿਆ, ਬਾਰ
ਉਹ ਥੋੜੇ ਬਾਹਰ।
ਸੀਗਾ।
ਆਓ ਜੀ, ਆਓ ਆਓ।
ਕੀਤੀ ਜਾ ਰਹੀ ਹੈ ਤਾਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਦੱਸਦੀ ਕਿ ਕਮਿਸ਼ਨਰ ਇੱਥੇ ਪਹੁੰਚੇ ਨੇ ਗੁਰਪ੍ਰੀਤ ਸਿੰਘ ਭੁੱਲਰ। ਕਰੀਬ ਮਹੀਨਾ ਡੇਢ ਮਹੀਨਾ ਹੋ ਚੁੱਕਿਆ, ਉਹਦੇ ਵਿੱਚ ਕਾਫੀ ਉਪਲਬਧੀਆਂ ਜਿਹੜੀਆਂ ਨੇ ਹਾਸਲ ਹੋਈਆਂ ਨੇ। ਤਾਂ ਇਹ ਵੀ ਇੱਕ ਖਾਸ ਉਪਲਬਧੀ ਹੈ ਜਿਹੜੀ ਦੇਖਣ ਨੂੰ ਮਿਲਦੀ
ਪਿੱਛੇ ਰਹਿ ਗਏ ਤੁਸੀਂ ਵੀ ਆਓ।
ਆਰਾਮ ਨਾਲ, ਆਰਾਮ ਨਾਲ ਜੀ, ਆਪਾਂ ਫ੍ਰੀ ਹਾਂ।
ਲੋਕਾਂ ਦੀ ਨਿੱਕੀਆਂ ਨਿੱਕੀਆਂ ਸਮੱਸਿਆਵਾਂ, ਥੋੜਾ ਵੱਡੀਆਂ ਵੱਡੀਆਂ ਜਿਹੜੀਆਂ ਸਮੱਸਿਆਵਾਂ, ਸਾਰੀਆਂ ਸਮੱਸਿਆਵਾਂ ਨੂੰ ਜਾਣਨ ਵਾਸਤੇ ਖੁਦ ਪਹੁੰਚੇ ਨੇ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਜਲਦ ਤੋਂ ਜਲਦ ਹੱਲ ਵੀ ਕੀਤਾ ਜਾਏਗਾ। ਜੇਕਰ ਲੋਕਾਂ ਦੀ ਕੋਈ ਸਮੱਸਿਆ ਹੈ ਤਾਂ
ਆਓ ਜੀ, ਆਓ ਜੀ, ਆਓ ਜੀ, ਬਾਕੀ ਵੀ ਆਓ।
ਉਹ ਸਮੱਸਿਆ ਹੱਲ ਕਰਨ ਦਾ ਜਿਹੜਾ ਆਸ਼ਵਾਸਨ ਖਾਸ ਤੌਰ ਤੇ ਦਿੱਤਾ ਜਾ ਰਿਹਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸਵਾਗਤ ਕਿਸ ਤਰ੍ਹਾਂ ਕੀਤਾ ਜਾ ਰਿਹਾ। ਨਿੱਘਾ ਸਵਾਗਤ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਜਾ ਰਿਹਾ। ਤਾਂ ਇਸ ਕਦਮ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਜਿਹੜਾ ਕਦਮ ਚੁੱਕਿਆ ਗਿਆ ਅੰਮ੍ਰਿਤਸਰ ਪੁਲਿਸ ਵੱਲੋਂ।
ਨਹੀਂ ਯਾਰ, ਆਪਾਂ ਹੈ ਹੀ ਆਪਾਂ ਲੋਕਾਂ ਵਾਸਤੇ।
ਬੋਲੇ ਸੋ ਨਿਹਾਲ।
ਤਾਂ ਇਹ ਜਿਹੜਾ ਖਾਸ ਕਦਮ ਜਿਹੜਾ ਉਹਦੀ ਸ਼ਲਾਘਾ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ। ਸੋ ਦੇਖ ਸਕਦੇ ਹੋ,
Thank you brother.
ਇਹ ਅੰਮ੍ਰਿਤਸਰ ਦੀ ਸ਼ਾਨ ਕਹਿ ਸਕਦੇ ਹਾਂ।
ਸਾਡੀ ਬਹੁਤ ਹੀ ਸਤਿਕਾਰਯੋਗ ਡਰਾਈ ਫਰੂਟ ਐਸੋਸੀਏਸ਼ਨ ਦੇ ਨਾਲ ਇੱਥੇ ਮੀਟਿੰਗ ਹੋਈ ਪਬਲਿਕ ਦੀ। ਆਮ ਲੋਕਾਂ ਦੇ ਵੀ ਨੁਮਾਇੰਦੇ ਵਿੱਚ ਆਏ ਔਰ ਆਮ ਲੋਕਾਂ ਦੀਆਂ ਜਿਹੜੀਆਂ ਛੋਟੀ ਮੋਟੀ ਕੰਪਲੇਂਟ ਸੀ ਉਹ ਵੀ ਕੀਤੀਆਂ। ਬਹੁਤ ਸੋਹਣੇ ਸੁਝਾਅ ਆਏ। ਮੇਨਲੀ ਸੁਝਾਅ ਜਿਹੜੇ ਸੀਗੇ ਉਹ ਟ੍ਰੈਫਿਕ ਨਾਲ ਰਿਲੇਟਡ ਹੈ ਜਾਂ ਐਨਕਰੋਚਮੈਂਟ ਨਾਲ ਰਿਲੇਟਡ ਹੈ, ਉਹ ਅਸੀਂ ਕਾਰਪੋਰੇਸ਼ਨ ਨਾਲ ਟੇਕ ਅਪ ਕਰਕੇ ਕਰਵਾਵਾਂਗੇ। ਉਹ 'ਚ ਪੁਲਿਸ ਦਾ ਜਿਹੜਾ ਹਿੱਸਾ ਹੈ, ਸਾਡੇ ਏਡੀਸੀਪੀ ਟ੍ਰੈਫਿਕ ਮੈਡਮ ਨਾਲ ਹੋ ਕੇ ਲੋਕਲ ਏਸੀਪੀ ਸੁਰਿੰਦਰ ਜੀ ਔਰ ਸਾਰੇ ਕਰਨਗੇ। ਇਸ ਤੋਂ ਇਲਾਵਾ ਚਾਈਨਾ ਡੋਰ ਦੀ ਗੱਲ ਹੋਈ ਹੈ, ਉਹਦੇ ਫਾਰਵਰਡ ਬੈਕਵਰਡ ਲਿੰਕੇਜ ਪਿੱਛੇ ਕਾਫੀ ਰਿਕਵਰੀਜ਼ ਹੋਈਆਂ। ਸੋ ਉਹਨੂੰ ਹੋਰ ਵੀ ਅਸੀਂ ਜਿਹੜੀ ਕੈਂਪੇਨ ਹੈ ਉਹਦੇ ਅਗੇਂਸਟ ਉਹ ਹੋਰ ਤੇਜ਼ ਕਰਾਂਗੇ, ਸੋ that ਅਸੀਂ ਬਿਲਕੁਲ ਜੜ ਤੱਕ ਪਹੁੰਚ ਸਕੀਏ ਵੀ ਸਪਲਾਈ ਕਿੱਥੋਂ ਹੁੰਦੀ ਹੈ, ਜੋ ਇਹ ਮੇਨ ਡਿਮਾਂਡ ਸੀ।
ਪੀਸੀਆਰ ਦੀ ਵਹੀਕਲ ਦੀ ਡਿਮਾਂਡ ਹੈ 7 ਤੋਂ 7 ਦੀ ਮਜੀਠ ਚੌਂਕ ਦੇ ਵਿੱਚ, ਉਹ ਡੈਫੀਨੇਟਲੀ ਮੈਂ ਆਰਡਰ ਕਰ ਦਿੱਤੇ, ਅੱਜ ਹੀ ਪੂਰੀ ਹੋ ਜਾਏਗੀ। ਕੁਝ ਲੋਕਾਂ ਦੇ ਕੋਈ ਬੈਰੀਕੇਡਸ ਬਾਰੇ ਸੀ ਗੁਰਦੁਆਰੇ ਸ਼ਹੀਦਾਂ ਦੇ ਕੋਲ ਜਾਂ ਹੋਰ, ਉਹ ਛੋਟੀ ਜਿਹੀ ਚੀਜ਼, ਉਹ ਮੈਡਮ ਇਸ ਤੋਂ ਬਾਅਦ ਜਾ ਕੇ ਉਹਨੂੰ ਆਪ ਉੱਥੇ ਮੌਕੇ ਤੇ ਦੇਖ ਕੇ ਰਿਜ਼ੋਲਵ ਕਰਾ ਦੇਣਗੇ, ਜੋ ਬੈਸਟ ਇਨ ਪਬਲਿਕ ਇੰਟਰਸਟ ਹੋਇਆ। ਬਾਕੀ
ਸਰ, ਇੱਕ ਜੀਪੀਐਸ ਦਾ ਜਿਹੜਾ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਉਹ ਦਰਬਾਰ ਸਾਹਿਬ ਦਾ ਰੂਟ ਹੈ ਜਿਹੜਾ।
ਦੇਖੋ ਜੀ, ਉਹ ਨਵੀਂ ਚੀਜ਼ ਇੱਕ ਪਤਾ ਲੱਗੀ ਹੈ, ਕਹਿੰਦੇ ਵੀ ਜਿਹੜੇ ਬੰਦੇ ਮਾਲਵੇ ਤੋਂ ਆਉਂਦੇ ਆ ਸ਼ਰਧਾਲੂ, ਉਹਨਾਂ ਨੂੰ ਦਰਬਾਰ ਸਾਹਿਬ ਜਾਣ ਵਾਸਤੇ ਜੀਪੀਐਸ ਜਿਹੜਾ ਰਸਤਾ ਇਹ ਦਿਖਾਉਂਦਾ, ਜਦੋਂ ਕਿ ਇਹ ਰਸਤਾ ਅੱਗੇ ਬੰਦ ਹੈ।
ਬਾਹਰੋਂ ਆਉਂਦੇ ਆ।
ਸੋ ਕਾਰਪੋਰੇਸ਼ਨ ਨਾਲ ਮਿਲ ਕੇ ਅੱਜ ਹੀ ਇਮੀਡੀਏਟਲੀ ਅਸੀਂ ਬੋਰਡ ਉੱਥੇ ਲਵਾ ਦਿੰਦੇ ਆ ਔਰ ਉਹਨੂੰ ਕਲੀਅਰਲੀ ਜਿਹੜੇ ਪੁਲਿਸ ਅਫਸਰ ਉੱਥੇ ਲੱਗੇ ਆ, ਉਹ ਵੀ ਲੋਕਾਂ ਨੂੰ ਗਾਈਡ ਕਰ ਦੇਣ।
ਸਰ, ਟ੍ਰੈਫਿਕ ਨੂੰ ਲੈ ਕੇ ਸਮੱਸਿਆ ਤੇ ਜਿੰਨੀ ਮਰਜ਼ੀ ਲੋਕ ਦੱਸਦੇ ਪਏ ਨੇ, ਪੁਲਿਸ ਤੁਹਾਡੀ ਲੱਗੀ ਆ, ਹਰ ਸਮੱਸਿਆ ਨੂੰ ਹੱਲ ਕਰਨ ਦਾ ਪੂਰਾ ਕਿਤੇ ਨਾ ਕਿਤੇ ਜਦੋਜਹਿਦ ਕਰਦੀ ਪਈ ਹੈ, ਪਰ ਜਗ੍ਹਾ ਉਨੀ ਹੈ, ਗੱਡੀਆਂ ਵੱਧਦੀਆਂ ਜਾ ਰਹੀਆਂ। ਲੱਗਦਾ ਨਹੀਂ ਕਿ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਸਰਕਾਰ ਦੇ ਅੱਗੇ ਰੱਖਿਆ ਜਾਵੇ ਕਿ ਹਰ ਸ਼ਹਿਰ ਦੇ ਚਾਰੋਂ ਪਾਸੇ ਬਾਹਰ ਪਾਰਕਿੰਗਾਂ ਬਣੀ ਜਾਣ, ਫੋਰ ਵੀਲਰ ਤੇ ਕੋਈ ਅੰਦਰ ਨਾ ਆਵੇ, ਟੂ ਵੀਲਰ ਤੇ ਅੰਦਰ ਆਵੇ, ਜਾਂ ਫਿਰ ਇਸ ਤਰ੍ਹਾਂ ਦੀ ਕੋਈ ਪਾਲਿਸੀ ਲੱਗਦਾ ਕਿ ਹੋਣੀ ਚਾਹੀਦੀ ਹੈ?
ਦੇਖੋ, ਮੈਂ ਇੱਕ ਗੱਲ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ, ਉਹ ਕਾਰਪੋਰੇਸ਼ਨ ਵਾਲਿਆਂ ਨਾਲ ਟ੍ਰੈਫਿਕ ਦੀ ਮੀਟਿੰਗ ਅਸੀਂ ਕੀਤੀ ਸੀ ਡੀਸੀ ਸਾਹਿਬ ਨਾਲ ਗੱਲ ਕਰਕੇ। ਉਹਦੇ 'ਚ ਬੇਸਿਕ ਪੁਆਇੰਟ ਇਹ ਰੱਖਿਆ ਜ਼ਰੂਰ ਸੀ ਕਿ ਜੇ ਅਸੀਂ ਕਿਸੇ ਬੰਦੇ ਨੂੰ ਰੋਕਣਾ ਹੈ ਵੀ ਤੁਸੀਂ ਇਸ ਜਗ੍ਹਾ ਗੱਡੀ ਨਾ ਪਾਰਕ ਕਰੋ, ਤਾਂ ਸਾਨੂੰ ਉਹਦਾ ਆਨਸਰ, ਸਾਡੇ ਕੋਲ ਜਵਾਬ ਚਾਹੀਦਾ ਕਿ ਆਲਟਰਨੇਟਿਵ ਪਾਰਕਿੰਗ ਉਹਨੂੰ ਅਸੀਂ ਗਾਈਡ ਕਰ ਸਕੀਏ। ਸੋ ਉਹ ਵਾਕਈ ਇੱਕ ਸਮੱਸਿਆ ਹੈਗੀ ਆ, ਉਹਦੇ ਤੇ ਵਰਕ ਕਰਨ ਵਾਸਤੇ ਆਲਰੇਡੀ ਮੈਂ ਰਿਕੁਐਸਟ ਕੀਤੀ ਹੈ ਕਾਰਪੋਰੇਸ਼ਨ ਨੂੰ।
ਅੱਛਾ ਸਰ, ਨਸ਼ੇ ਨੂੰ ਲੈ ਕੇ
ਜਾ ਰਹੇ ਕਾਰਪੋਰੇਸ਼ਨ ਦੇ ਨਾਲ ਜਿਹੜੀ ਹੈ ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂ ਨਹੀਂ ਉਹਨਾਂ ਦਾ ਸਾਥ, ਪੰਜਾਬ ਪੁਲਿਸ ਦਾ ਸਾਥ ਕਿਉਂ ਨਹੀਂ ਦੇ ਰਹੇ?
ਨਹੀਂ, ਦੇ ਰਹੇ ਆ ਜੀ, ਸਾਰਾ ਬਹੁਤ ਵਧੀਆ ਸਾਡਾ ਆਪਸ 'ਚ ਸੰਬੰਧ ਹੈ। ਜਿੱਥੇ ਕੋਈ ਪ੍ਰੋਬਲਮ ਆਏਗੀ, ਉਹਨੂੰ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਕਰ ਲਾਂਗੇ।
ਸਰ, ਨਸ਼ੇ ਨੂੰ ਲੈ ਕੇ ਵੱਡੀ ਉਪਲਬਧੀ ਜਿਹੜੀ ਹੈ ਪੁਲਿਸ ਨੂੰ ਮਿਲਦੀ ਵੀ ਲਗਾਤਾਰ, ਪਰ ਫਿਰ ਵੀ ਜਿਹੜੇ ਨਿੱਕੇ ਨਿੱਕੇ ਨਸ਼ਾ ਜਿਹੜੇ ਵੇਚਣ ਵਾਲੇ ਜਾਂ ਫਿਰ ਕਰਨ ਵਾਲੇ ਆ, ਉਹਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਇਸ ਕਰਕੇ ਮੁਸ਼ਕਲ ਆਉਂਦੀ ਹੈ ਕਿ ਕਿਤੇ ਉਹਨੂੰ ਕੁਝ ਹੋ ਨਾ ਜਾਵੇ ਜੋ ਆਪਾਂ ਫੜ ਕੇ ਰੱਖੀਏ, ਨਸ਼ੇ ਦੀ ਤੋੜ ਵੱਜਦੀ ਹੈ। ਤਾਂ ਉਹਨਾਂ ਵਾਸਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਦੇ ਪਏ ਆਪਾਂ, ਕਿਸ ਤਰੀਕੇ ਨਾਲ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਕਰ ਸਕਦੇ?
ਦੇਖੋ, ਸਭ ਤੋਂ ਬਹੁਤ ਵਧੀਆ ਉਹਦੇ 'ਚ ਇੱਕ ਪ੍ਰੋਵੀਜ਼ਨ ਹੈਗਾ ਐਨਡੀਪੀਐਸ ਐਕਟ 64A ਦਾ, ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰਕੇ ਬੜੀ ਮੈਨੂੰ ਖੁਸ਼ੀ ਹੋ ਰਹੀ ਹੈ ਕਿ 64A ਦੇ ਵਿੱਚ ਪ੍ਰੋਵੀਜ਼ਨ ਇਹ ਹੈ ਕਿ ਜਿਹੜਾ ਬੰਦਾ ਨਸ਼ੇ ਦਾ ਆਦੀ ਹੈ, ਉਹ ਜੱਜ ਸਾਹਿਬ ਦੇ ਕੋਲ ਜਾ ਕੇ ਕੱਲ ਕਹਿ ਸਕਦਾ ਮੈਂ ਆਪਣਾ ਇਲਾਜ ਕਰਾਉਣ ਨੂੰ ਤਿਆਰ ਹਾਂ, ਤਾਂ ਉਹਦੇ 'ਚ ਜੱਜ ਸਾਹਿਬ ਉਹਨੂੰ ਰੀਹੈਬ ਸੈਂਟਰ ਭੇਜ ਦਿੰਦੇ ਆ, ਉਹਦੀ ਸਜ਼ਾ ਵੀ ਨਹੀਂ ਹੁੰਦੀ ਉਹਨੂੰ ਤੇ ਉਹਨੂੰ ਰਿਫਾਰਮ ਕਰਨ ਦਾ ਇੱਕ ਵਧੀਆ ਮੌਕਾ ਮਿਲ ਜਾਂਦਾ। ਉਹਦੇ 'ਚ 12 ਇਹੋ ਜਿਹੇ ਵਿਅਕਤੀ ਆਲਰੇਡੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦਾਖਲ ਕਰਾ ਚੁੱਕੀ ਹੈ ਰੀਹੈਬ ਦੇ ਵਿੱਚ ਔਰ ਇਹ ਜਿਹੜੀ ਸਾਡੀ ਕੈਂਪੇਨ ਹੈ ਚੱਲਦੀ ਰਹੂਗੀ। ਇਹ ਬਹੁਤ ਅੱਛਾ ਪ੍ਰੋਵੀਜ਼ਨ ਹੈ। ਇਹਨੂੰ ਇਹ ਸਿਰਫ ਇਹ ਹੈ ਵੀ ਇਹਨੂੰ ਯੂਟਿਲਾਈਜ਼ ਨਹੀਂ ਕੀਤਾ ਜਾ ਰਿਹਾ ਸੀ ਹੁਣ ਤੱਕ।
ਇਸ ਏਰੀਏ ਦੇ ਵਿੱਚ ਹੁਣ ਤੁਸੀਂ ਆਏ, ਦੁਕਾਨਦਾਰਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਪਰ ਇੱਕ ਐਨਕਰੋਚਮੈਂਟ, ਜਿੱਦਾਂ ਦੁਕਾਨਦਾਰ ਇੱਥੇ ਵਪਾਰੀ ਨੇ ਜੀ, ਜਦੋਂ ਸਮਾਨ ਆਉਣਾ ਉਹ ਤੇ ਚੰਗੀ ਇਹਨਾਂ ਦਾ ਆਉਣਾ ਹੀ ਹੈ ਜੀ, ਪਰ ਲੰਬਾ ਲੰਬਾ ਸਮਾਂ ਵਹੀਕਲ ਖੜੇ ਰਹਿੰਦੇ ਆ ਜੀ। ਇਹਨਾਂ ਨਾਲ ਉਹ ਵੀ ਕੋਈ ਗੱਲ ਕੀਤੀ ਕਿ ਆਪਣਾ ਸਮਾਨ ਉਤਾਰਨ, ਠੀਕ ਹੈ, ਲੰਬਾ ਚਿਰ ਜਿਹੜੀ ਹੈ ਜਾਮ ਨਾ ਲੱਗੇ ਜੀ।
ਦੇਖੋ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕੀਤੀ ਹੈ ਵੀ ਜੇ ਆਪਾਂ ਹਰ ਬੰਦਾ ਹੀ ਕੰਟਰੀਬਿਊਟ ਕਰੇਗਾ ਤਾਂ ਹੀ ਸਮੱਸਿਆ ਦਾ ਹੱਲ ਹੋਣਾ ਜੀ। ਕੱਲੀ ਪੁਲਿਸ ਜਾਂ ਕੱਲੀ ਕਾਰਪੋਰੇਸ਼ਨ ਨਹੀਂ, ਹਰੇਕ ਇਨਸਾਨ ਵੀ ਆਪਣੀ ਡਿਊਟੀ ਸਮਝੇ ਸਮਾਜ ਪ੍ਰਤੀ।